ਮੈਂ ਮੋਟਰਸਾਈਕਲ ਦਾ ਮੈਂ ਤਾਂ ਮੂਹਰੇ ਲਾ ਦਿੰਦਾ। ਲੜ ਕੇ ਵੋਟ ਪਵਾਵਾਂਗੇ ਪੱਕਾ।
ਵੀਰੂ, ਉਹਨੂੰ ਕਹ ਲਾਈਟਾਂ ਜਗਾ ਦੇ, ਲਾਈਟਾਂ, ਲਾਈਟਾਂ ਜਗਾ ਦੇ।
ਅਮਰ ਰਹੇ, ਅਮਰ ਰਹੇ, ਸਿੱਧੂ ਮੂਸੇਵਾਲਾ ਅਮਰ ਰਹੇ, ਅਮਰ ਰਹੇ, ਅਮਰ ਰਹੇ। ਭੁੱਚੋ ਮੰਡੀ ਵਾਸੀਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਨੂੰ ਇੰਨਾ ਸਹਿਯੋਗ ਦਿੱਤਾ।
ਭੁੱਚੋ ਮੰਡੀ ਵਾਲਿਓ, ਅਸੀਂ ਤੁਹਾਡਾ ਧੰਨਵਾਦ ਕਿਵੇਂ ਕਰੀਏ? ਸਾਡੇ ਕੋਲ ਸ਼ਬਦ ਨਹੀਂ ਮੇਰੇ ਭਰਾਵੋ ਤੁਹਾਡਾ ਧੰਨਵਾਦ ਕਰਨ ਲਈ। ਤੁਸੀਂ ਲੋਕ ਕੰਮਕਾਰ ਛੱਡ ਕੇ ਜੀਤ ਮਹਿੰਦਰ ਸਿੱਧੂ ਦੇ, ਬਲਕੌਰ ਸਿੰਘ ਦੇ ਰੋਡ ਸ਼ੋਅ 'ਚ ਪਹੁੰਚੇ ਹੋ। ਮੈਂ ਕਾਂਗਰਸ ਪਾਰਟੀ ਦਾ ਸੇਵਕ ਹੋਣ ਦੇ ਨਾਤੇ ਤੁਹਾਡਾ ਧੰਨਵਾਦ ਕਰਦਾ। ਭੁੱਚੋ ਮੰਡੀ, ਜੀਤ ਮਹਿੰਦਰ ਸਿੱਧੂ ਜੀ, ਕਾਂਗਰਸ ਮੰਡੀ ਹੈ। ਇੱਥੇ ਦੇ ਲੋਕ ਕਾਂਗਰਸ ਨੂੰ ਪਿਆਰ ਕਰਦੇ ਆ। ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਵਾਰੀ ਇੱਥੇ ਵੱਡੇ ਵੱਡੇ ਲੀਡਰ ਆ ਗਏ, ਤਾਂ ਵੀ ਕਾਂਗਰਸ ਨੂੰ ਪਿਆਰ ਕੀਤਾ ਲੋਕਾਂ ਨੇ। ਕਾਂਗਰਸ ਮੰਡੀ ਹੈ ਜੀ। ਸਰਦਾਰ ਜੀਤ ਮਹਿੰਦਰ।
ਬਾਪੂ ਬਲਕੌਰ ਜੀ ਨੂੰ ਬੇਨਤੀ ਕਰਦਾ, ਉਹ ਆਪਣੇ ਭੁੱਚੋ ਮੰਡੀ ਨਿਵਾਸੀਆਂ ਨਾਲ ਦੋ ਸ਼ਬਦ ਸਾਂਝੇ ਕਰਨ। ਬਾਪੂ ਬਲਕੌਰ ਜੀ।
ਬਹੁਤ ਹੀ ਸਤਿਕਾਰਯੋਗ ਭੁੱਚੋ ਮੰਡੀ ਦੇ ਮੇਰੇ ਸੂਝਵਾਨ ਵੋਟਰ ਭੈਣੋ ਭਰਾਵੋ, ਕੇਸ ਲੜਨ ਦੇ ਲਈ ਵੀ ਆਪਾਂ ਜੂਝ ਰਹੇ ਹਾਂ, ਪਰ ਹੁਣ ਆਪਣੇ ਕੋਲੇ ਰੋਣ ਦਾ ਟਾਈਮ ਨਹੀਂ, ਹੁਣ ਆਪਣੇ ਕੋਲੇ ਸੋਚਣ ਦਾ ਟਾਈਮ ਹੈ। ਵਿਲਾਪ ਆਪਾਂ 2 ਸਾਲ ਬਹੁਤ ਕਰ ਲਿਆ, ਪਰ ਹੁਣ ਆਪਾਂ ਸੈਂਟਰ ਨੂੰ, ਸਟੇਟ ਨੂੰ ਪਤੀਲੇ ਵਾਂਗ ਮਾਂਜ ਕੇ ਰੱਖ ਦਿਓ। ਹੁਣ ਪਤਾ ਲੱਗ ਜੇ ਵੀ ਸਿੱਧੂ ਕੀ ਚੀਜ਼ ਸੀ।
ਤੁਸੀਂ ਯਕੀਨ ਕਰਿਓ, ਕਾਲਜਾ ਮੱਚ ਜਾਂਦਾ ਹੈ ਜਦੋਂ ਕੁਛ ਤਿਆਰ ਕੀਤੇ ਹੋਏ ਫੇਸਬੁੱਕ ਵਿਦਵਾਨ, ਕੱਲ੍ਹ ਕੋਈ ਬੈਠਾ ਸੀ, ਸ਼ਾਇਦ ਉਹ ਹੰਸਰਾਜ ਦਾ ਭਰਾ ਸੀ ਮੇਰਾ ਖਿਆਲ, ਉਹ ਸੋਸ਼ਲ ਮੀਡੀਆ ਤੇ ਬੈਠ ਕੇ ਕਹਿੰਦਾ, ਕੀ ਹੋ ਗਿਆ ਜੇ ਤੇਰਾ ਪੁੱਤ ਮਰ ਗਿਆ?
ਮੋਟਰਸਾਈਕਲ ਕੋਲ ਜਾ ਕੇ।
ਤੇਰੇ ਪੁੱਤ ਘਰੇ ਜੰਮ ਪਿਆ, ਉਹਨੂੰ ਪਾਲ ਲੈ ਚੁੱਪ ਕਰਕੇ। ਇਹ ਵੀਰੋ ਇੱਕ ਕੋਈ ਸੱਭਿਅਕ ਬੋਲੀ ਹੈ? ਕੀ ਕੱਲ੍ਹ ਜੰਮਿਆ ਮੇਰਾ ਪੁੱਤ ਮੇਰੇ 28 ਸਾਲ ਦੇ ਸਿੱਧੂ ਦਾ ਜਗ੍ਹਾ ਲੈ ਲੂਗਾ? ਇਹ ਗੱਲਾਂ ਜਲੀਲ ਕਰਨ ਵਾਲੀਆਂ ਨੇ। ਇਹ ਸਰਕਾਰ ਦੇ IT cell ਦੇ ਦੁਆਰਾ ਕੂੜ ਪ੍ਰਚਾਰ ਕਰਕੇ ਸਾਡਾ ਦਿਲ ਤੋੜਨ ਵਾਲੀ ਗੱਲ ਹੈ, ਸਾਡਾ ਮਜ਼ਾਕ ਉਡਾਉਣ ਵਾਲੀ ਗੱਲ ਹੈ। ਅਸੀਂ ਮੌਤ ਨੂੰ ਰੱਬ ਦਾ ਭਾਣਾ ਮੰਨ ਕੇ ਜਰ ਲਿਆ ਸੀ ਵੀ ਚਲੋ ਕੋਈ ਨਹੀਂ, ਜਿੱਥੇ ਵਾਹਿਗੁਰੂ ਨੇ ਖੜ੍ਹੇ ਕਰਤਾ, ਹੁਣ ਉੱਥੇ ਖੜ੍ਹ ਕੇ ਟਾਈਮ ਪਾਸ ਕਰ ਲਓ। ਪਰੰਤੂ ਇਹਨਾਂ ਦੇ IT cell ਵੱਲੋਂ ਰੋਜ਼ ਨਵੀਆਂ ਇੰਟਰਵਿਊਆਂ, ਉਹ ਬੰਦੇ ਸਾਡੇ ਬਾਰੇ ਊਲ ਜਲੂਲ ਬੋਲਦੇ ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ, ਨਾ ਕਦੇ ਉਹਨਾਂ ਨੂੰ ਮੈਂ ਮਿਲਿਆ, ਨਾ ਕਦੇ ਉਹ ਕੋਈ ਸਾਡੇ ਪਰਿਵਾਰ ਬਾਰੇ, ਕੇਸ ਬਾਰੇ, ਸਿੱਧੂ ਬਾਰੇ ਉਹ ਕੁਛ ਨਹੀਂ ਜਾਣਦੇ। ਪਰ ਵਿਦਵਾਨ ਬਹਿ ਕੇ ਬਣ ਜਾਂਦੇ ਆ। ਪਰ ਮੈਂ ਅੱਜ ਤੁਹਾਡੇ ਸਾਰੇ ਪ੍ਰੈਸ ਦੇ ਮਾਧਿਅਮ ਨਾਲ ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ, ਆਹ 2 ਦਿਨ ਦੀ ਗੱਲ ਹੈ, ਜੇ ਤੁਹਾਡੇ ਕੋਲ ਤੁਹਾਡਾ ਪ੍ਰਚਾਰ ਇੰਨਾ ਵਧੀਆ ਜਾਂ ਤੁਸੀਂ ਇੰਨੀ ਵਧੀਆ ਜਾਣਕਾਰੀ ਮੇਰੇ ਪਰਿਵਾਰ ਬਾਰੇ ਰੱਖਦੇ ਹੋ, ਤਾਂ ਮੈਂ ਤੁਹਾਨੂੰ ਖੁੱਲ੍ਹਾ ਸੱਦਾ ਦਿੰਦਾ, ਆਪਾਂ ਖੁੱਲ੍ਹੇ ਜਗ੍ਹਾ 'ਚ ਮਿਲੀਏ ਕਿਤੇ, ਸਾਹਮਣੇ ਬਹਿ ਕੇ ਤੁਹਾਡੇ ਨਾਲ ਬਹਿਸ ਕਰੀਏ। ਤੇ ਨਹੀਂ ਐਵੇਂ ਕਿਸੇ ਦੇ ਸੱਥਰ ਦੇ ਉੱਤੇ, ਰੱਬ ਤੋਂ ਡਰੋ, ਉੱਚੀਆਂ ਗੱਲਾਂ ਨਾ ਕਰਿਆ ਕਰੋ ਜ਼ਿਆਦੇ। ਕਿਤੇ ਕਹਿ ਦਿਓ ਤੂੰ ਤਾਂ ਘਰੇ ਦਰਬਾਰ ਲਾਉਂਦਾ ਹੈ। ਵੀਰੋ, ਮੈਂ ਘਰੇ ਦਰਬਾਰ ਲਾਉਣਾ, ਤੁਸੀਂ ਲੋਕ ਅਫਸੋਸ ਕਰਨ ਜਾਂਦੇ ਹੋ। ਜੇਕਰ ਤੁਹਾਨੂੰ ਇਕੱਲੇ ਇਕੱਲੇ ਨੂੰ ਮੈਂ ਮਿਲ ਨਹੀਂ ਸਕਦਾ, ਜੇ ਹੁਣ ਤੁਸੀਂ 1000 2000 ਬੰਦਾ ਖੜ੍ਹੇ ਹੋ, ਮੈਂ ਤੁਹਾਡੇ ਨਾਲ ਆਸਾਨੀ ਨਾਲ ਗੱਲ ਕਰ ਰਿਹਾ, ਮਾਈਕ ਫੜ ਕੇ ਤੁਹਾਨੂੰ ਸਾਰਿਆਂ ਨੂੰ ਮੇਰੀ ਕਹੀ ਗੱਲ ਸੁਣਦੀ ਹੈ। ਉਹ ਲੋਕ ਇਹਨੂੰ ਦਰਬਾਰ ਕਹਿੰਦੇ ਨੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਹੁਣ ਸਾਰੀ ਗੱਲ ਇੱਥੇ ਲੈ ਕੇ ਆਉਣਾ। ਮੇਰੀ ਲੜਾਈ ਹੈਗੀ ਆ ਵੀਰੋ, ਮੈਂ ਆਪਣਾ ਪੁੱਤ ਗਵਾ ਲਿਆ, ਮੈਨੂੰ ਮੇਰਾ ਨਹੀਂ ਮਿਲਣਾ। ਪਰ ਆਹ ਜਿਹੜੇ ਸਿੱਧੂ ਮੇਰੇ ਪੁੱਤ ਮੇਰੇ ਸਾਹਮਣੇ ਖੜ੍ਹੇ ਨੇ, ਕਾਰੋਬਾਰੀ ਖੜ੍ਹੇ ਆ, ਵਪਾਰੀ ਖੜ੍ਹੇ ਆ, ਮੈਂ ਤੁਹਾਡੀ ਲੜਾਈ ਲੜਨੀ ਆ ਹੁਣ। ਆਹ ਜਿਹੜੇ ਕੰਜਰ ਜੇਲ੍ਹਾਂ 'ਚ ਬੈਠੇ ਨੇ, ਆਹ ਜਿਹੜੇ ਤੁਹਾਤੋਂ ਰੋਜ਼ ਫਿਰੌਤੀਆਂ ਮੰਗਦੇ ਨੇ, ਮੇਰੀ ਇਹਨਾਂ ਦੇ ਖਿਲਾਫ ਲੜਾਈ ਹੈ। ਮੈਂ ਸਾਲ ਜਿਊਵਾਂ, 2 ਸਾਲ ਜਿਊਵਾਂ, ਜਿੰਨੀ ਵੀ ਮੇਰੀ ਉਮਰ ਹੈ। ਆਹ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀਂ ਮੌੜਾਂ ਦਾ ਇੱਕ 20-22 ਸਾਲ ਦਾ ਕੱਪੜੇ ਦੀ ਦੁਕਾਨ ਕਰਦਾ ਹੈ, ਉਹ ਤੋਂ ਇੱਕ ਕੋਟ ਸ਼ਮੀਰ ਦਾ ਮੁੰਡਾ, ਉਹ ਤੀਜੇ ਦਿਨ ਕਹਿੰਦਾ ਦੇ 50,000 ਰੁਪਈਆ। ਅਸੀਂ ਦੁਕਾਨਦਾਰਾਂ ਲਈ, ਵਪਾਰੀਆਂ ਲਈ, ਕਾਰੋਬਾਰੀਆਂ ਲਈ, ਕੋਈ ਤਰੱਕੀ ਕਰਨ ਵਾਲੇ ਜਵਾਕ ਕਿਸੇ ਵੀ ਖੇਤਰ 'ਚ, ਕਿਸੇ ਵੀ ਫੀਲਡ 'ਚ ਕੰਮ ਕਰਨ, ਅਸੀਂ ਉਹਨਾਂ ਲਈ ਖੌਫ ਦਾ ਮਾਹੌਲ ਨਹੀਂ ਦੇਖਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਦੁਕਾਨ ਤੇ ਬੈਠਾ, ਕਾਰੋਬਾਰ ਤੇ ਬੈਠਾ ਹਰ ਉਦਮੀ ਆਪਦੇ ਭਰੋਸੇ ਨਾਲ, ਉਹਦੇ ਪਰਿਵਾਰ ਨੂੰ ਚਿੰਤਾ ਨਾ ਹੋਵੇ ਵੀ ਮੇਰਾ ਪਾਪਾ, ਮੇਰਾ ਭਰਾ ਹਾਲੇ ਤੱਕ ਘਰੇ ਨਹੀਂ ਆਇਆ। ਇਹਨਾਂ ਨੇ ਤਾਂ ਵੀਰੋ ਸ਼ਰਮ ਕੋਈ ਜ਼ਿੰਮੇਵਾਰੀ ਨਹੀਂ? ਕਦੇ ਪੁਲਿਸ ਜ਼ਿੰਮੇਵਾਰ ਹੋਈ ਨਹੀਂ? ਅਣਪਛਾਤੀ ਪੁਲਿਸ ਹੋਈ ਹੈ ਕਦੇ? ਤੁਸੀਂ ਦੂਜੇ ਦੀਆਂ ਲੱਤਾਂ ਤੋੜਤੀਆਂ, ਬੋਰੀ 'ਚ ਪਾ ਕੇ ਪੀਜੀਆਈ, ਜੇ ਨਾ ਉਹ ਮੌਕੇ ਤੇ ਪਹੁੰਚਦਾ, ਬੱਚਾ ਉਹ ਵੀ ਮਰ ਜਾਂਦਾ। ਤੁਸੀਂ ਸਾਡੇ ਨਾਲ ਇੰਨੀ ਨਫ਼ਰਤ ਕਰਦੇ ਕਿਉਂ? ਰਾਜ ਕਰੋ, ਜੰਮ ਕੇ ਕਰੋ ਯਾਰ, ਸਾਡੇ ਬੱਚੇ ਕਿਉਂ ਮਾਰਦੇ ਹੋ? ਅਸੀਂ ਕਰੋੜਾਂ ਰੁਪਈਏ ਤੁਹਾਨੂੰ ਟੈਕਸ ਦਈਏ, ਉਹਦੇ ਬਾਵਜੂਦ ਵੀ ਤੁਸੀਂ ਸਾਡੇ ਜਵਾਕਾਂ ਦੇ ਸਿਰ ਕਲਮ ਕਰੋ। ਕਿਵੇਂ ਝੱਲਾਂਗੇ ਅਸੀਂ? ਕਿਵੇਂ ਤੁਹਾਡਾ ਵੋਟਾਂ ਦਾ ਸੰਦੂਕੜੀਆਂ ਭਰ ਦਿਆਂਗੇ ਅਸੀਂ?
ਹੈਲੋ।
ਇੱਥੇ ਕਿਸਾਨ ਯੂਨੀਅਨ ਦੇ ਬੱਚੇ ਖੜੇ ਹੋਣੇ ਆ, ਕਿਸਾਨ ਆਗੂ ਮੇਰੇ ਭਰਾ।
ਵੀ ਉਹ ਮਾਮੇ ਦੇ ਫੋਨ ਦਾ ਲੋਕ।
326 ਕਰੋੜ ਰੁਪਈਆ ਤੁਹਾਡੇ ਨੂੰ ਆ ਗਈ ਚਿੱਠੀ ਨਵੀਂ, ਜਿਹੜਾ ਮਾਲੀਆ ਉਗਰਾਹੁਣਾ ਤੁਹਾਡੇ ਤੇ ਇੱਕ ਵਾਧੂ ਭਾਰ ਕਿਸਾਨਾਂ ਨੂੰ ਸਹੂਲਤ ਦੇਣੀ ਹੈ।
ਠੀਕ ਆ।
6 ਲੱਖ ਏਕੜ ਤੁਹਾਡਾ ਅਨਕਮਾਂਡ ਕਰਤਾ, ਤੁਹਾਡਾ ਪਾਣੀ ਵਸੋਂ ਦਿਖਾ ਕੇ ਸਰਪਲੱਸ ਕਰਤਾ, ਫੇਕ ਅੰਕੜੇ ਤਿਆਰ ਕਰੀ ਜਾਂਦੇ। ਐਸਵਾਈਐਲ ਦੇ ਵਿੱਚ ਸਾਡੀ ਪਾਣੀ ਦੀ ਲੜਾਈ ਚੱਲੀ ਜਾਂਦੀ ਹੈ, ਉੱਥੇ ਸਾਡਾ ਹੱਕ ਹੌਲੀ ਕਰਨ ਦੇ ਮਾਰੇ, ਦੂਜਿਆਂ ਸਟੇਟਾਂ ਦੇ ਹੱਕ 'ਚ ਪਾਣੀ ਭੇਜਣ ਦੇ ਮਾਰੇ ਸਾਡੇ ਜਾਅਲੀ ਰਿਕਾਰਡ ਤਿਆਰ ਕਰਕੇ ਕਾਗਜ਼ਾਂ ਪੱਤਰਾਂ 'ਚ ਸਾਡੇ ਕੋਲੇ ਵਾਧੂ ਪਾਣੀ ਦਿਖਾ ਰਿਹਾ, ਸਰਪਲੱਸ ਪਾਣੀ ਦਿਖਾ ਰਿਹਾ। ਤੇ ਵੀਰੋ ਚਾਰ, ਤਾਂ ਹੁਣ ਮੈਂ ਬਹੁਤਾ ਸਮਾਂ ਨਹੀਂ ਲੈਂਦਾ ਕਿਉਂਕਿ ਬੜੇ ਚਿਰ ਤੋਂ ਲੱਗਿਆ ਸਿੱਧੂ ਸਾਹਿਬ ਵੀ ਸਾਰਾ ਦਿਨ ਗਲਾ ਬੈਠਾ ਪਿਆ ਬੋਲ ਬੋਲ ਕੇ। ਮੈਂ ਤੁਹਾਨੂੰ ਇੱਕੋ ਹੀ ਅਪੀਲ ਕਰਨੀ ਹੈ ਵੀਰੋ, 1 ਤਰੀਕ ਆ ਗਈ, ਜੇ ਐਤਕੀਂ ਵੀ ਪਤਾ ਨਾ ਲੱਗਿਆ ਸਿੱਧੂ ਕੌਣ ਸੀ ਜਿਹੜਾ ਮਾਰਿਆ, ਸ਼ੁਭਕਰਨ ਕੌਣ ਸੀ ਜਿਹੜਾ ਮਾਰਿਆ, ਫਿਰ ਫਾਇਦਾ ਕੋਈ ਨਹੀਂ ਵੀਰੋ, ਫਿਰ ਘਰੇ ਬੈਠੂਗਾ, ਹੋਰ ਕੋਈ ਹੱਲ ਨਹੀਂ। ਮੈਨੂੰ ਭਰੋਸਾ ਦਿਓ ਹੱਥ ਖੜੇ ਕਰਕੇ, 1 ਤਰੀਕ ਨੂੰ ਇਹਨਾਂ ਦੇ ਬੂਥਾਂ ਦੀ ਬੂਥ ਲਵਾ ਦਿਆਂਗੇ। ਬਹੁਤ ਬਹੁਤ ਸ਼ੁਕਰੀਆ। ਮੈਂ ਤੁਹਾਡੇ ਨਾਲ ਇਸੇ ਭਰੋਸੇ ਦਾ ਮਾਰਾ ਤੁਹਾਡੇ ਦਰ ਦੇ ਉੱਤੇ ਆਇਆ ਸੀ ਵੀ ਜੇ ਕਿਸੇ ਸਰਕਾਰੀ ਦਰ ਨੇ ਨਹੀਂ ਸੁਣੀ, ਕਿਸੇ ਮੰਤਰੀ ਨੇ ਨਹੀਂ ਸੁਣੀ, ਮੇਰੇ ਲੋਕ ਤਾਂ ਮੇਰੀ ਗੱਲ ਸੁਣ ਲੈਣਗੇ। ਜੇ ਤੁਸੀਂ ਤਾਕਤ ਦਿਓਗੇ ਤਾਂ ਮੈਂ ਵਾਅਦਾ ਕਰਦਾ, ਮੈਂ ਆਖਰੀ ਸਾਹ ਤੱਕ ਆਹ ਜਿਹੜੀ ਬੁਰਾਈ ਹੈ ਗੰਦੀ ਗੈਂਗਸਟਰਵਾਦ ਦੀ, ਇਹਦੇ ਖਿਲਾਫ ਡਟ ਕੇ ਲੜੂੰਗਾ, ਡਟ ਕੇ ਬੋਲੂੰਗਾ, ਮੇਰੇ ਭਾਵੇਂ ਸਵੇਰੇ ਗੋਲੀ ਲੱਗੇ। ਭੁੱਚੋ ਨਿਵਾਸੀ, ਭੁੱਚੋ ਨਿਵਾਸੀ ਸਾਰੇ ਦੁਕਾਨਦਾਰ ਭਰਾਵਾਂ ਨੂੰ, ਕਾਰੋਬਾਰੀਆਂ ਨੂੰ, ਉੱਦਮੀਆਂ ਨੂੰ ਵਾਅਦਾ ਕਰਦਾ ਵੀ ਜਿੱਦਣ ਤੁਹਾਡੇ ਤੇ ਕੋਈ ਫਿਰੌਤੀਆਂ ਫਰੌਤੀਆਂ ਵਾਲੀ ਭੀੜ ਪਈ, ਸਭ ਤੋਂ ਅੱਗੇ ਆ ਕੇ ਮੈਂ ਖੜੂੰਗਾ। ਜ਼ਿੰਮੇਵਾਰੀ ਲੈਨਾ ਮੈਂ ਇਸ ਗੱਲ ਦੀ। ਤੇ ਤੁਹਾਡਾ ਇੰਨਾ ਸਤਿਕਾਰ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਹੁਣ ਤੁਹਾਨੂੰ ਸੰਬੋਧਨ ਕਰਨਗੇ ਸਰਦਾਰ ਸਿੱਧੂ ਸਾਹਿਬ।
ਬਹੁਤ ਬਹੁਤ ਹੀ ਸਤਿਕਾਰਯੋਗ ਮੰਡੀ ਵਾਸੀ ਮੇਰੇ ਬਜ਼ੁਰਗੋ, ਭਰਾਵੋ, ਮਾਤੋ ਤੇ ਭੈਣੋ, ਵਾਹਿਗੁਰੂ ਜੈ ਸ਼੍ਰੀ ਰਾਮ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਜਿਸ ਤਰੀਕੇ ਨਾਲ ਅੱਜ ਤੁਸੀਂ ਵੱਡੀ ਗਿਣਤੀ ਵਿੱਚ ਇੱਥੇ ਮੇਰਾ ਸਵਾਗਤ ਕੀਤਾ, ਸਰਦਾਰ ਬਲਕੌਰ ਸਿੰਘ ਜੀ ਦਾ ਸਵਾਗਤ ਕੀਤਾ। ਮੇਰੇ ਕੋਲ ਉਹ ਅਲਫਾਜ਼ ਨਹੀਂ ਜਿਹਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਤੁਸੀਂ ਅੱਜ ਦਿਖਾਤਾ ਕਿ ਅਨਿਆਏ ਤੇ ਨਿਆਂ ਦੀ ਜਿਹੜੀ ਲੜਾਈ ਹੁੰਦੀ ਹੈ, ਉਹਦੇ ਵਿੱਚ ਹਮੇਸ਼ਾ ਹੀ ਸੱਚ ਦੀ ਜਿੱਤ ਹੁੰਦੀ ਹੈ, ਜਿਹੜੀ ਕਿ ਭੁੱਚੋ ਵਾਲਿਆਂ ਨੇ ਅੱਜ ਇੱਥੇ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਸਾਨੂੰ ਜਿਹੜਾ ਤੁਸੀਂ ਸਮਰਥਨ ਦਿੱਤਾ, ਮੈਂ ਉਹਦਾ ਤੁਹਾਡਾ ਧੰਨਵਾਦ ਕਰਦਾ। ਦੂਜੀ ਗੱਲ, ਦੇਖੋ, 15 ਸਾਲ ਹੋ ਗਏ
ਉਹ ਮੈਂ ਜਾਂਦਾ ਚੱਲ ਵੀਡੀਓ ਬਣਾਈ।
ਬਾਦਲ ਨੂੰ ਇੱਥੇ ਐਮਪੀ ਬਣਿਆ, ਉਦੋਂ ਇੱਕ ਵੀ ਰੇਲ ਗੱਡੀ ਮੇਰੇ ਭੁੱਚੋ ਸਟੇਸ਼ਨ ਤੇ ਨਹੀਂ ਰੋਕ ਸਕੀ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਨੂੰ ਐਮਪੀ ਬਣਾ ਦਿਓ, 3 ਮਹੀਨੇ ਦੇ ਅੰਦਰ ਅੰਦਰ ਮਾਰਨਗੇ, ਉਹਨਾਂ ਨੂੰ ਕਹਿ ਦਿਓ, ਹੁਣ ਟਾਈਮ ਗਿਆ, ਹੁਣ ਸਿੱਧੂ ਆ ਗਿਆ। ਤੇ ਮੈਂ ਖੋਲ ਦੱਸਿਆ ਤੁਹਾਨੂੰ, ਆਹ ਹਰਸਿਮਰਤ ਕੌਰ ਬਾਦਲ, ਇਹ ਤਾਂ ਗਈ, ਇਹ ਤਾਂ ਗਈ, ਇਹ ਤਾਂ ਗਈ। ਮੈਂ ਦੋ ਨਾਅਰੇ ਲਾਉਂਗਾ, ਨਾਅਰੇ ਦਾ ਜਵਾਬ ਠੋਕ ਕੇ ਦਿਓ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਮੈਂ ਇੱਕ ਨਾਅਰਾ ਹੋਰ ਲਾਉਂਗਾ, ਉਹਦਾ ਜਵਾਬ ਦੇਣਾ। ਸਿੱਧੂ ਮੂਸੇਵਾਲਾ ਅਮਰ ਰਹੇ। ਸਿੱਧੂ ਮੂਸੇਵਾਲਾ ਅਮਰ ਰਹੇ। ਸਿੱਧੂ ਮੂਸੇਵਾਲਾ ਅਮਰ ਰਹੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਦਾ ਜਵਾਬ, ਜੈ ਸ਼੍ਰੀ ਰਾਮ।
ਚੰਗਾ ਬਾਪੂ, ਜਿੱਤ ਤੋਂ ਬਾਅਦ ਮਿਲਾਂਗੇ।
ਸਮੂਹ ਭੁੱਚੋ ਨਿਵਾਸੀਆਂ ਦਾ ਕਾਂਗਰਸ ਪਾਰਟੀ ਵੱਲੋਂ ਸਰਦਾਰ ਜੀਤਇੰਦਰ ਸਿੱਧੂ ਜੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਡੀਜੇ ਵਾਲਿਓ, ਅੱਗੇ ਗੱਡੀਆਂ ਤੋਰ ਲਓ, ਸਿੱਧੀਆਂ ਗੱਡੀਆਂ ਤੋਰ ਲਓ। ਧੰਨਵਾਦ।
ਰਾਜੂ, ਰਾਜੂ।
ਹਰੀ ਡਾਕਟਰ ਵਾਲੇ ਚੌਂਕ ਤੋਂ ਆਪਾਂ ਵਾਪਸੀ ਆਵਾਂਗੇ। ਧੰਨਵਾਦ। ਸਮੂਹ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜੀਤਮਿੰਦਰ ਸਿੱਧੂ, ਬਾਪੂ ਬਲਕੌਰ ਸਿੰਘ।
ਪੱਗ ਦੇ ਵਾਲ ਆ, ਪੱਗ ਦੇ ਵਾਲ।
ਆਉਂਦੇ ਆਉਂਦੇ ਆਉਂਦੇ, ਇੱਕ ਮਿੰਟ ਬੁਲਾਉਣਾ ਮੈਂ ਇੱਥੇ ਆਉਂਦਾ, ਇੱਕ ਮਿੰਟ।